ਹਾਂਜੀ, ਸਾਡੇ ਦਰਮਿਆਨ ਨੇ ਹਿੰਦਰੀ ਬਰਾੜ੍ਹ ਪੱਤੋ ਹੀਰਾ ਸਿੰਘ ਜੀ ਹੈਂ। ਬਰਾੜ ਸਾਹਿਬ, ਕੀ ਕਹੋਗੇ ਜੀ ਅੱਜ ਦੀ ਜਿਹੜੀ ਮੀਟਿੰਗ ਹੋਈ ਆ ਜੀ?
ਅੱਜ ਦੀ ਸਾਡੀ, ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਅਤੇ ਸਮੂਹ ਸ਼ਹੀਦਾਂ ਨੂੰ ਸਿਰ ਝੁਕਾ ਕੇ ਪ੍ਰਣਾਮ। ਅਤੇ ਜੋ ਸਾਡੀ ਅੱਜ ਗੁਰੂ ਪੀਰਾਂ ਦੀ ਬਖਸ਼ੀ ਧਰਤੀ ਪਿੰਡ ਪੱਤੋ ਹੀਰਾ ਸਿੰਘ ਵਿਖੇ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸਰ, ਜਿਨ੍ਹਾਂ ਨੂੰ ਕਿ ਬੱਚਾ ਬੱਚੀ ਜਾਣਦਾ ਹੈ, ਸਰ ਪੁਰਸ਼ੋਤਮ ਜੀ ਪੱਤੋ, ਅਤੇ ਬਹੁਤ ਹੀ ਜ਼ਿਆਦਾ ਸਮਾਜ ਸੇਵੀ ਵੀ ਨੇ। ਉਹਨਾਂ ਨੇ ਅੱਜ ਜੋ ਅੱਜ ਵਧੀਆ ਸਾਡੇ ਪਿੰਡ ਦੇ ਵਿੱਚ ਅੱਜ ਇੱਕ ਕਵਿਤਾ ਸਾਹਿਤਕ ਮੰਚ ਅੱਜ ਤਿਆਰ ਕੀਤਾ, ਉਸ ਦੇ ਵਿੱਚ ਪ੍ਰਧਾਨ ਸਾਹਿਬ ਲਿਖੇ ਨੇ ਆਪਣੇ ਰਾਜਪਾਲ ਸਿੰਘ ਜੀ ਅਤੇ ਹੋਰ ਵੀ ਸਮੁੱਚੇ ਆਪਣੇ ਰੇਸ਼ਮਾ ਬਾਈ ਜੀ ਖੜ੍ਹੇ ਨੇ, ਹਰਪ੍ਰੀਤ ਸਿੰਘ ਜੀ ਪੀਤਾ ਖੜ੍ਹੇ ਨੇ, ਸੂਰਜਵੀਰ ਖੜ੍ਹੇ ਨੇ, ਅੰਕਲ ਕੰਡਾ ਜੀ ਖੜ੍ਹੇ ਨੇ ਪੁਰਾਣੇ, ਤੇ ਜੋ ਸਾਡੇ ਹਰ ਵਾਰੀ ਨੌਜਵਾਨ ਪੀੜ੍ਹੀ ਨੂੰ ਕਵਿਤਾਵਾਂ ਰਾਹੀਂ, ਹੋਰ ਆਪਣੀ ਰਚਨਾਵਾਂ ਰਾਹੀਂ ਆਪਣੇ ਪਿੰਡ ਨੂੰ ਚੰਗੀ ਸੇਧ ਦਿੰਦੇ ਨੇ। ਅਤੇ ਜੋ ਸਾਡੀ ਪਹਿਲੀ ਮੀਟਿੰਗ ਸੀ ਅੱਜ, ਪਹਿਲੀ ਮੀਟਿੰਗ ਹੀ ਬਹੁਤ ਹੀ ਵਧੀਆ ਰਹੀ ਆ। ਇੱਕ ਨਿੱਕੇ ਜਿਹੇ ਸੱਦੇ, ਛੋਟੇ ਜਿਹੇ ਸੱਦੇ ਤੇ ਜਿਵੇਂ ਸੱਦੇ ਲੱਗੇ ਸੀ, ਉਸ ਤੋਂ ਵਧੀਆ ਪਹਿਲੀ ਮੀਟਿੰਗ ਰਹੀ ਹੈ ਸਾਡੀ ਜੀ। ਆਉਣ ਵਾਲੇ ਸਮੇਂ ਦੇ ਵਿੱਚ ਹਰ ਮਹੀਨੇ ਅਸੀਂ ਵਧੀਆ ਮੀਟਿੰਗ ਕਰਕੇ, ਵਧੀਆ ਕਵਿਤਾਵਾਂ ਰਾਹੀਂ ਨੌਜਵਾਨ ਪੀੜ੍ਹੀ ਨੂੰ ਸਿੱਧੇ ਰਸਤੇ ਸੇਧ ਪਾ ਕੇ ਪਿੰਡ ਨੂੰ ਇੱਕ ਚੜ੍ਹਦੀ ਸੂਰਜ ਦੀ ਕਿਰਨ ਹੀ ਰੋਸ਼ਨੀ।